ਅੱਜ ਸਿੱਧੂ ਮੂਸੇਵਾਲਾ ਦੀ ਦੂਸਰੀ ਬਰਸੀ ਹੈ, 29 ਮਈ ਹੈ। ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਜਿਹੜੇ ਆ, ਉਹ ਸਿੱਧੂ ਦੀ ਸਮਾਧ ਤੇ ਪਹੁੰਚਦੇ ਆ ਤੇ ਨਾਲ ਹੁੰਦਾ ਸਿੱਧੂ ਦਾ ਛੋਟਾ ਵੀਰ। ਸਿੱਧੂ ਦੇ ਪਿਤਾ ਸਿੱਧੂ ਦੇ ਗਲ ਦੇ ਵਿੱਚ ਪਰਨਾ ਵੀ ਪਾਉਂਦੇ ਆ ਤੇ ਮਾਤਾ ਬੜੀ ਭਾਵੁਕ ਅੱਖਾਂ ਨਾਲ ਆਪਣੇ ਜਵਾਨ ਪੁੱਤ ਨੂੰ ਦੇਖ ਰਹੀ ਹੁੰਦੀ ਹੈ, ਜਿਹਨੂੰ 29 ਮਈ 2022 ਨੂੰ ਬਦਮਾਸ਼ਾਂ ਨੇ, ਗੈਂਗਸਟਰਾਂ ਨੇ ਗੋਲੀਆਂ ਮਾਰ ਕੇ ਖਤਮ ਕਰ ਦਿੱਤਾ ਸੀ। ਸਿੱਧੂ ਮੂਸੇਵਾਲਾ ਦੇ ਇਨਸਾਫ ਵਾਸਤੇ ਜਿੱਥੇ ਸਾਰੇ ਲੋਕ ਉਹਨੂੰ ਚਾਹਣ ਵਾਲੇ ਜਿਹੜੇ ਆ, ਉਹ ਇਹ ਮੰਗ ਕਰਦੇ ਆ ਵੀ ਪੁਲਿਸ ਨੂੰ ਹੁਣ ਇਹ ਜਿਹੜੇ ਦੋਸ਼ੀ ਆ, ਇਹਨਾਂ ਨੂੰ ਗ੍ਰਿਫਤਾਰ ਕਰ ਲੈਣਾ ਚਾਹੀਦਾ। ਹਾਲਾਂਕਿ ਕੁਝ ਦੋਸ਼ੀ ਜਿਹੜੇ ਆ, ਉਹ ਗ੍ਰਿਫਤ ਦੇ ਵਿੱਚ ਵੀ ਆ, ਪਰ ਕੁਝ ਜਿਹੜੇ ਆ, ਉਹ ਵਿਦੇਸ਼ਾਂ 'ਚ ਬੈਠੇ ਆ ਤੇ ਜਿਹੜੇ ਵਿਦੇਸ਼ਾਂ 'ਚ ਬੈਠੇ ਆ, ਉਹ ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਵੀ ਸਾਂਝੀਆਂ ਕਰਦੇ ਆ। ਉਹ ਆਪਣੇ ਆਪ ਨੂੰ ਜਿਹੜਾ ਵਾ ਉਹ ਸੱਚਾ ਸਾਬਤ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਪਰ ਉਹ ਮਾਤਾ ਪਿਤਾ ਜਿਨ੍ਹਾਂ ਨੇ ਆਪਣਾ ਬੱਚਾ ਗਵਾ ਲਿਆ ਔਰ ਉਸ ਬੱਚੇ ਦੀ ਗਲਤੀ ਵੀ ਕੋਈ ਨਹੀਂ, ਨਾਮਣਾ ਖੱਟਿਆ ਗਾਇਕੀ ਦੇ ਵਿੱਚ ਸਿੱਧੂ ਨੇ, ਕੈਨੇਡਾ ਪੜ੍ਹਨ ਗਿਆ ਸੀਗਾ, ਉੱਥੋਂ ਗਾਇਕੀ ਦੀ ਸ਼ੁਰੂਆਤ ਕੀਤੀ ਤੇ ਚੰਦ ਕੁ ਸਾਲਾਂ ਦੇ ਵਿੱਚ ਹੀ ਸਿੱਧੂ ਜਿਹੜਾ ਉਹ ਐਡਾ ਵੱਡਾ ਨਾਮ ਬਣ ਗਿਆ ਭਈ ਹਰੇਕ ਮੋੜ, ਹਰੇਕ ਚੁਬਾਰੇ, ਹਰੇਕ ਗੱਡੀ, ਹਰੇਕ ਸਮਾਗਮ ਦੇ ਵਿੱਚ ਸਿੱਧੂ ਦੇ ਗੀਤ ਤੋਂ ਬਿਨਾਂ ਉਹ ਮੁਕੰਮਲ ਨਹੀਂ ਸੀ ਹੁੰਦੇ। ਤੇ ਬਸ ਇਹੀ ਗੱਲ ਜਿਹੜੀ ਸੀਗੀ, ਇਹ ਦੁਸ਼ਮਣਾਂ ਨੂੰ ਰੜਕਦੀ ਸੀਗੀ ਤੇ ਉਹਨਾਂ ਨੇ 29 ਮਈ 2022 ਨੂੰ ਜਿਹੜਾ ਸਿੱਧੂ ਦੇ ਬਿਲਕੁਲ ਘਰ ਦੇ ਲਾਗੇ ਹੀ ਜਿਹੜਾ ਉਹਦਾ ਪਿੰਡ ਮੂਸੇਵਾਲਾ, ਉੱਥੋਂ ਆਪਣੀ ਸ਼ਾਇਦ ਮਾਸੀ ਜੀ ਵੱਲ ਜਾ ਰਿਹਾ ਸੀਗਾ ਤੇ ਉੱਥੇ ਉਹਦਾ ਜਿਹੜਾ ਰਾਹ ਦੇ ਵਿੱਚ ਕਤਲ ਕਰ ਦਿੱਤਾ। ਬਾਅਦ ਚੋਂ ਫਿਰ ਵੀਡੀਓ ਸਾਂਝੀ ਕਰਨ ਲੱਗ ਪਏ ਵੀ ਬਹੁਤ ਵੱਡਾ ਕੰਮ ਕੀਤਾ, ਕਿਸੇ ਦਾ ਜਵਾਨ ਪੁੱਤ ਮਾਰ ਕੇ। ਵੀਡੀਓਆਂ ਸਾਂਝੀਆਂ ਕਰਨ ਲੱਗ ਪਏ, ਫਿਰ ਭੱਜ ਗਏ। ਕੋਈ ਗੁਜਰਾਤ ਤੋਂ ਫੜਿਆ ਗਿਆ, ਕੋਈ ਕਿਤੋਂ ਫੜਿਆ ਗਿਆ ਹੈ ਜੀ। ਫਿਰ ਕੋਈ ਜਿਹੜੇ ਆ ਉਹ ਵਿਦੇਸ਼ 'ਚ ਬੈਠਿਆਂ ਨੇ ਜ਼ਿੰਮੇਵਾਰੀ ਲੈ ਲਈ ਜੀ, ਇਹ ਤੇ ਕੰਮ ਅਸੀਂ ਕਰਵਾਇਆ। ਪਰ ਉਹਦੇ ਮਾਤਾ ਪਿਤਾ ਜਿਹੜੇ ਆ, ਜੋ ਉਹ ਹੰਢਾ ਰਹੇ ਆ, ਉਹੀ ਜਾਣਦੇ ਆ। ਲੋਕ ਜਿਹੜੇ ਆ ਇਨਸਾਫ ਦੀ ਮੰਗ ਕਰ ਰਹੇ ਆ ਔਰ ਸਰਕਾਰਾਂ ਨੂੰ ਚਾਹੀਦਾ ਕਿ ਇਸ ਕੇਸ ਦੇ ਵਿੱਚ ਜਿਹੜੀ ਆ ਉਹ ਤੇਜ਼ੀ ਲਿਆਉਣੀ ਚਾਹੀਦੀ ਹੈ। ਜਿਹੜੇ ਫਰਾਰ ਮੁਜਰਮ ਨੇ, ਵਿਦੇਸ਼ਾਂ 'ਚ ਬੈਠੇ ਹੋਏ ਆ, ਇੰਟਰਪੋਲ ਭਾਵੇਂ ਤੁਸੀਂ ਜਾਰੀ ਕੀਤੇ ਆ, LOC ਜਾਰੀ ਹੋਏ ਹੋਏ ਆ, ਪਰ ਉਹਨਾਂ ਨੂੰ ਗ੍ਰਿਫਤਾਰ ਕਰੋ। ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਸਜ਼ਾਵਾਂ ਹੋਣੀਆਂ ਚਾਹੀਦੀਆਂ ਤਾਂ ਜੋ ਦੁਨੀਆ ਸਾਹਮਣੇ ਇੱਕ ਉਦਾਹਰਨ ਪੇਸ਼ ਹੋ ਸਕੇ ਕਿ ਕਿਸੇ ਦਾ ਬੱਚਾ ਖੋਹਣਾ ਕਿੱਡਾ ਵੱਡਾ ਜੁਰਮ ਹੈ। ਔਰ ਬੱਚਾ ਜਿਹੜਾ ਉਹ ਕੱਲਾ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਦਾ ਤਾਂ ਹੁਣ ਹੈ ਹੀ ਨਹੀਂ ਸੀ, ਉਹ ਤਾਂ ਪੂਰੀ ਦੁਨੀਆ 'ਚ ਵਸਦੇ ਪੰਜਾਬੀ ਜਿਹੜੇ ਆ, ਜਿਹੜੇ ਪੰਜਾਬੀ ਬੋਲਦੇ ਆ, ਸਮਝਦੇ ਆ, ਉਹਨਾਂ ਦਾ ਬੱਚਾ ਸੀਗਾ, ਉਹਨਾਂ ਦੇ ਦਿਲਾਂ 'ਚ ਵਸਦਾ ਸੀਗਾ। ਸੋ ਅੱਜ ਸਿੱਧੂ ਮੂਸੇਵਾਲਾ ਦੀ ਦੂਸਰੀ ਬਰਸੀ ਤੇ ਜਿੱਥੇ ਲੋਕ ਜਿਹੜੇ ਆ ਉਹਦੀ ਸਮਾਧ ਉੱਤੇ ਦੂਰੋਂ ਦੂਰੋਂ ਪਹੁੰਚੇ, ਪਰ ਉਹਦੇ ਮਾਤਾ ਪਿਤਾ ਦੀਆਂ ਜਿਹੜੀਆਂ ਤਸਵੀਰਾਂ ਬਿਆਨ ਕਰਦੀਆਂ ਨੇ, ਇਹ ਠੀਕ ਹੈ ਕਿ ਉਹ ਅੱਜ ਪਹੁੰਚ ਗਏ ਆ, ਪਰ ਵਾਕਿਆ ਹੀ ਜੋ ਉਹ ਹੰਢਾ ਰਹੇ ਆ, ਜੋ ਉਹਨਾਂ ਦੇ ਦਿਲ ਦੇ ਵਲਵਲੇ ਆ, ਜੋ ਉਹਨਾਂ ਦੇ ਵਿਚਾਰ ਆ, ਇਹ ਉਹੀ ਜਾਣਦੇ ਆ ਜਿਨ੍ਹਾਂ ਨੇ ਆਪਣਾ ਜਵਾਨ ਪੁੱਤ ਜਿਹੜਾ ਉਹ ਆਪਣੇ ਹੱਥੋਂ ਗਵਾ ਲਿਆ।
नाम अंकुर हुड्डा है जी। मैं और यूपी से आया हूँ। यूपी में भी मेरा जिला बुलंदशहर है और बड़ा लंबा सफर रहा, लेकिन लंबा कुछ नहीं है। यहाँ आके दर्शन हो गए भाई, इससे बड़ी बात कुछ नहीं है मेरे यहाँ। और बाकी मैं फैन तो हूँ ही सिद्धू भाई का, फैन के मैं बहुत ज़्यादा हूँ यार, मतलब कुछ कह नहीं सकता इनके बारे में। और आया भी हूँ तो बड़ा मतलब मैंने दिक्कत कुछ ना हुई कि मैंने यहाँ जो है बापूजी मिल गए और सिद्धू भाई भी, तो दर्शन हो गए। इससे बड़ी कोई मेरे यहाँ सौभाग्य की बात नहीं है।
कब सिद्धू से जुड़े थे, क्या पसंद था सिद्धू का?
सिद्धू से तो मैं 17-18 से जुड़ा हुआ हूँ, सुनता रहा, लेकिन कुछ समझ में ना आ गई। लेकिन अब सुनते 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 पंजाबी इतनी समझ गया कि मैं जोमेटो टीम HR से हूँ, जोमेटो कंपनी है, तो उसमें एक लाइव कंसर्ट हुआ, उसमें मैंने सिद्धू भाई के गाने गाए और ऐसे गाने गाए कि हल्ला मच गया वहाँ भी। भाई हल्ला क्या मचना, सिद्धू भाई ने खुद ही इतना घमासान मचा रखा है, तो कहने वाली तो कोई बात ही नहीं।
कौन सा गाना सिद्धू का पसंद है?
सिद्धू के तो ਡਾਲਰਾਂ ਵਾਂਗੂ ਨਾਮ ਸਾਡਾ ਚੱਲਦਾ और बाकी सोहाई भी है और लेजेंड तो आपने पता ही है। मतलब सारे, कोई ऐसा नहीं है कि गाना जो बंदा ना सुन सके। कि जिम में चले जाओ, कहीं भी चले जाओ, सिद्धू भाई सिद्धू भाई होनी है। और मैं अपने वहाँ भी बताता हूँ, जिला बुलंदशहर में किसी भी गाड़ी पर चले जाओ, बाइक पर चले जाओ, हर जगह सिद्धू भाई के फोटो हैं। लेकिन कुछ मेरे पिंड में ही, मेरे मतलब गांव में ही ऐसे बंदे हैं जो मैंने पागल कह, मैं कोई दिक्कत नहीं, मैं इसी वजह से आया हूँ यहाँ। यूं कहा भाई का तू पागल है, सिद्धू सिद्धू कर। मैं कहा भाई कोई बात नहीं, तुमने दिक्कत लग रही है हट जाओ, मैं सिद्धू भाई ने नहीं भूल सकता कभी भी। मेरे माँ बाप इसी मतलब फोन आया भी बोल रहे क्या कोई दिक्कत परेशानी रास्ते में कैसी भी कुछ आवे तो फोन करिए, बाकी सिद्धू भाई के यहाँ होकर जरूर जाइए। तो मैं अभी परसों ड्यूटी करी मैंने, ड्यूटी तो मैं ऐसी करूँ 300-400 रुपये दिहाड़ी है, ज़्यादा नहीं है, पर मैंने बड़ी खुशी मिली कि मैं यहाँ आ गया। देखो दुनियादारी है, सिद्धू भाई ने भी कही है, लेकर तो कोई कुछ नहीं जाना कभी भी दुनिया से। तो ज़्यादा कुछ नहीं कहूँगा यार, मैं कहने वाला तो बहुत हूँ, पर कोई नहीं, दबा रहने दो, जो कुछ है वो भी कहेंगे तो नहीं कहेंगे जाके ऐसी ऐसी कर दी।
कैसे देखते हो कि सिद्धू का माँ बाप अभी भी सिद्धू के इंसाफ के लिए तड़प रहे हैं, बार बार अदालतों में, सरकारों में जा रहे हैं?
हाँ देखो, मैं ये भी खुद बात बोलता हूँ कि भाई इंसाफ होना चाहिए कैसे भी हो यार। मतलब ऐसा बंदा जिंदगी में कई कई सदी निकल जाओ जब आवे ऐसा बंदा दुनिया में, अब कोई आवे ना, मैंने तो लग रहा भाई ऐसा सिंगर हाँ, ऐसा भाई हाँ, कभी नहीं आवेगा यार।
Subscribe to One India channel and never miss an update.